ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿੰਨੇ ਵੀ ਸਾਡੇ ਚੈਨਲ ਤੇ ਲਾਈਕ, ਸ਼ੇਅਰ, ਕਮੈਂਟ ਕਰਦੇ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਵੇਂ ਤੁਹਾਨੂੰ ਪਤਾ, ਸਾਡਾ ਚੈਨਲ Rana Sandhu yaar punjabi, ਸਾਡਾ ਯੂਟਿਊਬ ਚੈਨਲ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ ਤੇ ਦੱਸਿਓ ਟੌਪਿਕ ਕਿਹੜਾ ਬੈਸਟ, ਨਾਈਸ, ਕਿਹੜਾ ਵਧੀਆ ਲੱਗਾ। ਤੇ ਅੱਜ ਦਾ ਆਪਾਂ ਤੁਹਾਡਾ ਛੋਟਾ ਵੀਰ ਗੋਪੀ ਮਾਝੇ ਵਾਲਾ ਜ਼ਿਲ੍ਹਾ ਤਰਨਤਾਰਨ ਤੋਂ ਬਿਲੋਂਗ ਕਰਦਾ ਹੈ। ਤੇ ਅੱਜ ਆਪਣਾ ਵਿਸ਼ਾ, ਮੁੱਦਾ, ਟੌਪਿਕ, ਵਿਸ਼ਾ, ਨਿਊ ਡਿਬੇਟ ਆਪਾਂ ਕੰਟੀਨਿਊ ਡੇਲੀ ਪੋਸਟ ਕਰਦੇ ਰਹਿੰਦੇ ਹਾਂ। ਤੇ ਅੱਜ ਆਪਣਾ ਮੁੱਦਾ ਵੀ ਜਿਹੜਾ ਸਭਰਾ ਬੰਨ੍ਹ ਟੁੱਟਾ, ਹਰੀਕੇ ਸਭਰਾ ਬੰਨ੍ਹ ਟੁੱਟਾ 2025। ਦਾਸ ਉੱਥੇ ਕੱਲ੍ਹ ਸਾਰਾ ਕੁਝ ਲਾਈਵ ਹੀ ਵੇਖ ਕੇ ਆਇਆ, ਲਾਈਵ ਫੇਸ ਟੂ ਫੇਸ ਦੇਖ ਕੇ ਆਇਆ। ਤੇ ਉਹਦੇ ਬਾਰੇ ਆਪਾਂ ਖੁੱਲ੍ਹੀ ਚਰਚਾ ਤੇ ਡਿਬੇਟ ਕਰਾਂਗੇ ਵੀ ਇਹ ਹਾਦਸੇ ਕਿਉਂ ਹੋ ਰਹੇ ਨੇ, ਹੜ੍ਹਾਂ ਕਿਉਂ ਆ ਰਹੇ, ਮੀਂਹ ਕਿਉਂ ਪੈ ਰਹੇ ਨੇ। ਕਿਉਂਕਿ ਸਾਰੇ ਕਿਤੇ ਪੰਜਾਬ ਦੇ 23 ਜ਼ਿਲ੍ਹਿਆਂ 'ਚ ਮੀਂਹ ਪੈ ਰਹੇ ਨੇ। ਆਪਣਾ ਤੁਸੀਂ ਲਾ ਲਓ ਹਿਸਾਬ, ਹਿਮਾਚਲ ਲਾ ਲਓ, ਉੱਤਰਾਖੰਡ ਲਾ ਲਓ, ਜੰਮੂ ਲਾ ਲਓ, ਵੈਸ਼ਨੋ ਦੇਵੀ ਲਾ ਲਓ, ਨੈਣਾ ਦੇਵੀ, ਸਾਰੇ ਮੀਂਹ ਪੈ ਰਹੇ ਨੇ। ਬਾਕੀ ਤੁਸੀਂ ਯੂਪੀ ਵੇਖ ਲਓ, ਅਸਾਮ ਵੇਖ ਲਓ, ਪੰਜਾਬ ਵੇਖ ਲਓ, ਗੁਜਰਾਤ ਵੇਖ ਲਓ, ਸਾਰੇ ਕਿਤੇ ਮੀਂਹ ਪੈ ਰਿਹਾ। ਪਰ ਜ਼ਿਆਦਾ ਸਮੱਸਿਆ 100 'ਚ 90% ਪੰਜਾਬ ਵੱਲ, ਕਿਉਂਕਿ ਇੱਧਰ ਨੂੰ ਸਾਰੇ ਦਰਿਆ ਆਉਂਦੇ ਨੇ। ਹੁਣ ਵੇਖੋ, ਹਰੀਕੇ ਹੈੱਡ ਦੇ 31 ਹੈੱਡ ਖੁੱਲ੍ਹੇ ਨੇ ਤੇ ਉਹ ਜਿਹੜੀ ਉੱਥੇ ਪੁਲਿਸ ਲੱਗੀ ਹਰੀਕੇ ਹੈੱਡ ਤੇ, ਉਹ ਵੀ ਪਾਣੀ ਉਛਲ ਉਛਲ ਕੇ ਉਹਨਾਂ ਦੇ ਕੈਬਿਨ 'ਚ ਜਾ ਰਿਹਾ ਵਾ ਥਾਣੇ 'ਚ, ਕਿਉਂਕਿ ਉੱਥੇ ਦੋ ਤਿੰਨ ਮਤਲਬ ਪਰਸਨ ਰਹਿੰਦੇ ਰਹਿੰਦੇ ਹਰੀਕੇ ਹੈੱਡ ਦੇ। ਤੇ ਉਹ ਵੀ ਕਹਿ ਦਿੰਦਾ ਵੀ 1988 'ਚ ਆਇਆ ਸੀ ਇਹੋ ਜਿਹਾ, 1988 ਤੋਂ ਬਾਅਦ 2025 'ਚ ਇਹੋ ਜਿਹਾ ਪਾਣੀ ਆਇਆ ਵੀ ਜਿਹੜੇ ਦਰ ਖੋਲ੍ਹ ਕੇ ਬਾਹਰ ਪਾਣੀ ਆ ਰਿਹਾ। ਬੜੀ ਮੁਸ਼ਕਲ ਹੋ ਰਹੀ ਹੈ ਪਿੰਡਾਂ, ਕਿਉਂਕਿ ਲਾਗੇ ਛਾਗੇ ਹਰੀਕੇ ਦੇ ਘੜੁੰਮ, ਕੁੱਤੀ ਵਾਲਾ, ਘੜੁੰਮ, ਕੁੱਤੀ ਵਾਲਾ, ਕਿੰਨੇ ਪਿੰਡ ਪੈਂਦੇ, ਸਭਰਾ, ਕੋਟ ਬੁੱਢਾ, ਬੰਡਾਲਾ, ਕਿੰਨੇ ਪਿੰਡ ਪੈਂਦੇ। ਜਿਵੇਂ ਆਪਾਂ ਗੱਲਬਾਤ ਹੜ੍ਹਾਂ ਦੀ ਸਮੱਸਿਆ ਦੀ ਗੱਲ ਕਰ ਰਹੇ ਵੀ ਪੰਜਾਬ ਜਦੋਂ ਵੀ ਪਾਣੀ ਮਿਲਿਆ, ਹੜ੍ਹਾਂ ਦਾ ਹੀ ਮਿਲਿਆ। ਉੱਦਾਂ ਪੰਜਾਬ ਦਾ ਪਾਣੀ ਗੁਜਰਾਤ ਲੈ ਗਿਆ, ਹਰਿਆਣਾ ਲੈ ਗਿਆ, ਯੂਪੀ ਲੈ ਗਿਆ, ਉੱਤਰਾਖੰਡ ਲੈ ਜਾਂਦਾ, ਆਪਾਂ ਨੂੰ ਤਾਂ ਹੜ੍ਹਾਂ ਦਾ ਪਾਣੀ ਮਿਲਦਾ ਹਰ ਵਾਰੀ। ਤੇ ਮੈਂ ਉੱਥੇ ਕੱਲ੍ਹ ਲਾਈਵ ਸ਼ੋਅ ਵੇਖ ਕੇ ਆਇਆ, ਮਤਲਬ ਬਹੁਤ ਵੱਡੀ ਸੇਵਾ ਚੱਲ ਰਹੀ ਆ। ਮਤਲਬ ਸੰਪਰਦਾਇ, ਪਹਿਲਾਂ ਆਪਾਂ ਗੱਲ ਕਰ ਲਈਏ ਬਾਬਾ ਹਾਕਮ ਸਿੰਘ ਜੀ, ਬਾਬਾ ਸੁੱਖਾ ਸਿੰਘ ਜੀ, ਬਾਬਾ ਤਾਰਾ ਸਿੰਘ, ਜਿਨ੍ਹਾਂ ਦੇ ਜੱਦੀ ਪੁਸ਼ਤੀ ਸੇਵਾ ਆ ਰਹੀ ਆ। ਬਾਬਾ ਹਾਕਮ ਸਿੰਘ, ਬਾਬਾ ਸੁੱਖਾ ਸਿੰਘ, ਬਾਬਾ ਸਰਹਾਲੀ ਸਾਹਿਬ, ਸੇਵਕਪੁਰੀ ਗੁਰਦੁਆਰਾ ਜਿਹੜਾ ਆਪਣੇ ਸੇਵਕਪੁਰੀ ਸੁਹਾਵੇ ਜਿਹੜਾ ਆਪਣਾ ਚੋਹਲੇ ਨੂੰ ਜਾਂਦਾ, ਬਹੁਤ ਵੱਡੀ ਸੇਵਾ ਇਹਨਾਂ ਦੀ ਚੱਲ ਰਹੀ ਹੈ, ਕਿਉਂਕਿ ਪ੍ਰਸ਼ਾਦੇ ਪਾਣੀ ਦੀ 24 ਘੰਟੇ ਲੰਗਰ ਵਰਤ ਰਿਹਾ ਵਾ, ਜਿਸ ਦੇ ਵਿੱਚ ਸ਼ਰਦਾਈ, ਚਾਹ ਹੋ ਗਈ, ਪਕੌੜੇ ਹੋ ਗਏ, ਸਬਜ਼ੀ ਪਾਣੀ ਅਟੁੱਟ ਵਰਤ ਰਿਹਾ, ਪਾਣੀ ਠੰਡੇ ਬਹੁਤ ਜ਼ਿਆਦਾ, ਵੀ ਕਿ ਸੰਗਤ ਨੂੰ ਕੋਈ ਮੁਸ਼ਕਲ, ਕੋਈ ਅੜਚਨ ਨਾ ਆਉਂਦੀ, ਵੀ ਜਦੋਂ ਕੋਈ 5-10 ਮਿੰਟ ਰੈਸਟ ਲੈਣੀ ਹੋ, ਬੰਦਾ ਚਾਹ ਪੀ ਲੈਂਦਾ, ਪਕੌੜੇ ਖਾ ਲੈਂਦਾ ਵਾ, ਜੂਸ ਵਰਤ ਰਿਹਾ ਵਾ, ਮਤਲਬ ਕੱਲ੍ਹ ਕੇਲੇ ਵਰਤ ਰਹੇ ਨੇ। ਬਹੁਤ ਲਾਗੇ ਛਾਗੇ ਦੇ ਪਿੰਡਾਂ ਵਾਲੇ ਖੁਸ਼ੀ ਖੁਸ਼ੀ ਟਰੈਕਟਰ ਟਰਾਲੀਆਂ, ਉਹਨਾਂ ਨੂੰ ਕਿਹੜਾ ਲੋਕੀ ਡੀਜ਼ਲ ਜਾਂ ਪੈਟਰੋਲ ਸਰਕਾਰ ਦਿੰਦੀ ਹੈ। ਉਹਨਾਂ ਨੂੰ ਇਹ ਆ ਵੀ ਸਾਡੀਆਂ ਫਸਲਾਂ ਬਚੇ, ਫਸਲ ਬਚ ਗਈ, ਨਸਲ ਬਚ ਜੂ ਜਾਂ ਤੁਹਾਡਾ ਘਰ ਬਚ ਜੂ। ਕਿਉਂਕਿ ਸਰਕਾਰਾਂ ਬਾਅਦ ਚੋਂ ਆਉਂਦੀਆਂ, ਪਹਿਲਾਂ ਸੰਪਰਦਾਇ ਸਾਡੇ ਬਾਬਾ ਜੀ, ਕਿਉਂਕਿ ਸੰਗਤ ਗੁਰੂ ਦੇ ਆਖੇ ਲੱਗ ਜਾਂਦੀ। ਜਿਹੜੀ ਸੰਗਤ ਆ ਨਾ, ਇਹ 'ਚ ਰੱਬ ਦਾ ਰੂਪ ਆ। ਜਦੋਂ ਸੰਗਤ ਗੁਰੂ ਦੇ ਸੰਗਤ ਨੂੰ ਆਖੇ ਲੱਗ ਗਈ, ਫਿਰ ਵੇਖੋ ਹੁਣ ਉੱਥੇ ਛੋਟੇ ਬੱਚੇ ਮੇਰੇ 2-2, 4-4, 5-5 ਸਾਲਾਂ ਦੇ ਉੱਥੇ ਬੋਰੇ ਚੱਕ ਰਹੇ ਨੇ, ਬਜ਼ੁਰਗ ਸਾਡੀਆਂ ਮਾਤਾ ਭੈਣਾਂ ਸੇਵਾ ਕਰ ਰਹੀਆਂ ਨੇ। ਮੈਂ ਆਪ ਅੱਖੀਂ ਕੱਲ੍ਹ ਲਾਈਵ ਦੇਖ ਕੇ ਆਇਆ, ਤੁਸੀਂ ਕਲਿੱਪ ਸ਼ਾਰਟ ਵੇਂਹਦੇ ਹੋਣੇ, ਇੰਸਟਾਗ੍ਰਾਮ, ਫੇਸਬੁੱਕ ਤੇ ਚੱਲ ਰਹੇ ਨੇ।
ਤੇ ਉੱਥੇ ਲੰਗਰ ਦੀ ਕੋਈ ਕਮੀ ਪੇਸ਼ੀ ਨਹੀਂ ਆ। ਬਸ ਰਾਤ ਨੂੰ ਵੀ ਦਿਨ ਰਾਤ ਸੇਵਾ, ਜਿਹਨੂੰ ਆਂਹਦੇ ਨੇ 24 ਘੰਟੇ ਲਗਾਤਾਰ ਕੰਟੀਨਿਊ ਸੇਵਾ ਚੱਲ ਰਹੀ ਹੈ, ਕਿਉਂਕਿ ਉਹਦੇ ਵਿੱਚ ਘੜੂਮ ਆ ਗਿਆ, ਕੋਟ ਬੁੱਢਾ ਆ ਗਿਆ, ਬੰਡਾਲਾ ਆ ਗਿਆ, ਤੂਤ ਭੰਗਾਲਾ ਆ ਗਿਆ, ਸੀਤੋ ਝੁੱਗੀਆਂ ਆ ਗਈਆਂ, ਕਿਉਂਕਿ ਸਭਰਾ ਬੰਨ੍ਹ ਨੂੰ ਜ਼ਿਆਦਾ ਖਤਰਾ। ਸਭਰਾ ਤੋਂ ਜੇ ਪਾਣੀ ਟੁੱਟ ਗਿਆ, ਹੌਲੀ ਹੌਲੀ ਪੱਟੀ ਸ਼ਹਿਰ ਤੱਕ ਆ ਸਕਦਾ ਪਾਣੀ। ਹੁਣ ਦੀ ਪੱਟੀ ਰੋਹੀ ਵਾਲੇ ਮੰਦਰ ਜਿਹੜਾ ਪੀਰਾਂ ਸ਼ਾਹ ਵਾਲਾ ਵੀ ਮੇਰੇ ਹਿਸਾਬ ਨਾਲ ਸੜਕ ਟੁੱਟੀ ਕੱਲ੍ਹ। ਰੋਹੀ ਜਿਹੜੀ ਆਪਣੀ ਪੀਰਾਂ ਸ਼ਾਹ ਜਿਹੜੀ ਰੋਹੀ ਜਾਂਦੀ, ਸੰਗਵਾਂ ਨੂੰ ਰੋਹੀ ਜਾਂਦੀ, ਇਹ 'ਤੇ ਬਹੁਤ ਵੱਡਾ ਪਾਣੀ ਆ ਗਿਆ ਵਾ। ਕਿਉਂਕਿ ਇਹ 'ਤੇ ਮੇਰੇ ਹਿਸਾਬ ਨਾਲ ਕੱਲ੍ਹ ਅਸੀਂ ਲੰਘੇ, ਪਾਣੀ ਹੈ ਪੂਰਾ, ਜਿਹਨੂੰ ਆਂਹਦੇ ਨੇ ਵੀ ਨਦੀ ਪੂਰੀ ਵਗ ਰਹੀ ਹੈ। ਕਿਉਂਕਿ 24 ਘੰਟੇ ਦਾ ਜਿਹੜਾ 24 ਜਾਂ 26 ਘੰਟੇ ਮਤਲਬ ਦਿਨ ਰਾਤ ਜਿਹੜਾ ਪਿਆ ਮੀਂਹ ਪਰਸੋਂ, ਦਿਨ ਰਾਤ ਹੀ ਪਈ ਗਿਆ। ਉਹ ਝਰਨਿਆਂ ਚੋਂ, ਹਿਮਾਚਲ ਚੋਂ, ਦਿੱਲੀ ਚੋਂ ਫਿਰ ਪਾਣੀ ਪਾਣੀ ਆਉਂਦਾ ਆਉਂਦਾ ਨਦੀਆਂ, ਸੂਇਆਂ ਨਦੀਆਂ ਰਾਹੀਂ ਸਮੁੰਦਰਾਂ ਵਾਇਆ ਫਿਰ ਇੱਧਰ ਨੂੰ ਆਉਂਦਾ ਪਿਆ ਸਮੁੰਦਰ। ਕਿਉਂਕਿ ਜਿਹੜਾ ਹਰੀਕੇ ਵਾਲਾ ਦਰਿਆ, ਇਹ 'ਚ ਪੰਜ, ਰਾਵੀ, ਸਤਲੁਜ, ਸਾਰੇ ਘੜੂਮ ਹੋ ਗਏ, ਸਾਰੇ ਪਾਣੀ ਇਹ 'ਚ ਪੈਂਦੇ ਨੇ। ਤੇ ਪਾਣੀ ਸਾਰੇ ਇਹਦੇ ਵਿੱਚ ਪੈਂਦੇ ਨੇ, ਇਹਦੇ ਕਰਕੇ ਹੀ 31 ਬੰਨ੍ਹ ਖੋਲ੍ਹੇ ਹੋਏ ਨੇ। ਤੇ ਹੋਰ ਤੁਹਾਨੂੰ ਪਤਾ ਹੀ ਆ ਵੀ ਇਸ ਬਾਰੇ ਆਪਾਂ ਚਰਚਾ, ਡਿਬੇਟ ਕੰਟੀਨਿਊ ਆਪਾਂ ਗੱਲ ਕਰਦੇ ਰਹਿੰਦੇ ਹਾਂ। ਤੇ ਹਰੀਕੇ ਹੈੱਡ ਨਾਲ ਵੀ ਮੁਸ਼ਕਲ ਬਹੁਤ ਹੋਇਆ, ਕਿਉਂਕਿ ਫਸਲਾਂ ਹੁਣ ਅੱਸੂ, ਤੁਹਾਨੂੰ ਪਤਾ ਅੱਸੂ ਦੇ ਵਾਢੀ ਦਾ ਸੀਜ਼ਨ ਆ ਗਿਆ ਵਾ, ਤੇ ਇਸ ਕਰਕੇ ਕਟਾਈ ਦਾ ਸੀਜ਼ਨ ਆ ਗਿਆ। ਤੇ ਹੁਣ ਸਾਰੇ ਮੇਰੇ ਭਰਾ ਉੱਧਰ ਲੱਗੇ ਆ। ਹੁਣ ਸੀਤੋ ਵਾਲਾ, ਕੋਟ ਬੁੱਢਾ, ਬੰਡਾਲਾ, ਤੁਸੀਂ ਇੰਨੇ ਵਿੱਚੋਂ ਨਹੀਂ, ਫਿਰੋਜ਼ਪੁਰ ਨਹੀਂ ਜਾ ਸਕਦੇ, ਕਿਉਂਕਿ ਜਿਹੜਾ ਬੰਡਾਲੇ ਵਾਲਾ ਪੁਲ, ਜਿਹੜਾ ਪੁਲ ਆ ਨਾ, ਨਵਾਂ ਪੁਲ ਬਣਿਆ ਆਪਣੇ ਕੋਟ ਬੁੱਢੇ ਵਾਲਾ, ਉਹ ਬੰਡਾਲਾ, ਜਿਹੜਾ ਬੰਡਾਲਾ ਪਿੰਡ ਆ ਨਾ, ਉਹ ਬੜਾ ਨੀਵਾਂ ਵਾ। ਉੱਥੇ ਮੇਰੇ ਹਿਸਾਬ ਨਾਲ ਕੱਲ੍ਹ ਮੁੰਡਾ ਹੋ ਗਿਆ ਵੀ ਲਾਓ ਸਾਹਿਬ ਵੀ ਗੋਡਿਆਂ ਗੋਡਿਆਂ, ਜਿਨ੍ਹਾਂ ਦਾ ਮੋਟਰਸਾਈਕਲ ਨਹੀਂ ਲੰਘਣ ਡਿਆ। ਇਸ ਕਰਕੇ ਉਹ ਪੁਲ ਮੇਰੇ ਹਿਸਾਬ ਨਾਲ ਉਹਨਾਂ ਬੰਦ ਹੀ ਕਰ ਦੇਣਾ, ਇੱਧਰ ਨੂੰ ਜਾਇਆ ਨਹੀਂ ਜਾਂਦਾ। ਰਸੂਲਪੁਰ ਨੂੰ ਜਿਹੜਾ ਕੋਟ ਬੁੱਢੇ ਨਾਲ ਪਿੰਡ ਪੈਂਦੇ, ਇੱਧਰ ਜਾਇਆ ਨਹੀਂ ਜਾਂਦਾ, ਬੜੀ ਮੁਸ਼ਕਲ ਆ ਰਹੀ ਆ। ਇਹਨਾਂ ਵਰਗੇ ਬਾਪੂ ਸੇਵਾ ਲੱਗੇ ਨੇ, ਕਿਸਾਨ ਯੂਨੀਅਨ ਜਥੇਬੰਦੀਆਂ ਨਾਲ A to Z ਕੰਮ ਕਰ ਰਹੀਆਂ ਨੇ। ਉਹਨਾਂ ਲੰਗਰ ਆਪਣੇ ਲਾਏ ਆ, ਸੰਪਰਦਾਵਾਂ ਆਪਣੇ ਲਾਏ ਆ। ਬਾਬਾ ਸੁਰ ਸਿੰਘ ਵਾਲੇ ਨੇ, 12ਵੇਂ ਜਾਨ ਸਿੰਘ, ਬਾਬਾ ਅਵਤਾਰ ਸਿੰਘ, ਉਹਨਾਂ ਲੰਗਰ ਆਪਣੇ ਲਾਏ ਵੀ ਕੋਈ ਕਮੀ ਪੇਸ਼ੀ ਨਾ ਆਵੇ। ਟਰੈਕਟਰ ਟਰਾਲੀਆਂ ਲਾ ਲਓ ਸਾਹਿਬ, 5-5, 10-10 ਮਿੰਟਾਂ ਟਰੈਕਟਰ ਟਰਾਲੀਆਂ ਆਈ ਜਾਂਦੀਆਂ। ਉਹਨਾਂ ਸਰਕਾਰ ਚਲੋ ਆਂਦੇ, ਸਰਕਾਰ ਮੇਰੇ ਹਿਸਾਬ ਨਾਲ ਪੰਜ, ਛੇ, ਸੱਤ ਵਾਰੀ ਮੰਤਰੀ ਲਾਲ ਜੀਤ ਭੁੱਲਰ ਆਪਣਾ ਪੱਟੀ ਵਾਲਾ ਗਿਆ ਵਾ, ਆਪਣਾ ਹਰਜੋਤ ਸਿੰਘ ਬੈਂਸ ETO ਮੰਤਰੀ, ਉਹ ਵੀ ਪਹੁੰਚੇ ਨੇ। ਪਰ ਉਹ ਜਾ ਕੇ ਫਿਰ BSF ਨਾਲ ਕਨੈਕਟ ਕਰਦੇ, ਪੁਲਿਸ ਨਾਲ ਕਨੈਕਟ ਕਰਦੇ, ਕੋਈ ਸਹਾਇਤਾ, ਕਿਉਂਕਿ ਜਦੋਂ ਉਹਨਾਂ ਤੋਂ ਪਹਿਲਾਂ ਤੇ ਆਪਣੇ ਸੰਪਰਦਾਇ ਬਾਬੇ ਪਹੁੰਚ ਜਾਂਦੇ ਆ, ਫਿਰ ਪਿੰਡਾਂ ਵਾਲੇ ਪਹੁੰਚ ਜਾਂਦੇ, ਫਿਰ ਉਹਨਾਂ ਨੂੰ ਪਤਾ ਲੱਗਦਾ ਵੀ ਹੁਣ ਕੰਮ ਹੱਦੋਂ ਜ਼ਿਆਦਾ ਹੋ ਗਿਆ, ਹੁਣ ਸਾਨੂੰ ਜਾਣਾ ਪੈਣਾ, ਕਿਉਂਕਿ ਅਗਾਂਹ ਵੋਟਾਂ ਲੈਣੀਆਂ, ਕਿੰਨੇ ਕੰਮ ਕਰਨੇ ਆ। ਕਿਉਂਕਿ ਇਹ ਵਿੱਚ ਉਹਨਾਂ ਨੂੰ ਢਾਹ ਦਿੰਦੇ ਜਾ ਕੇ, ਉਹ ਜਦੋਂ ਫਿਰ ਲੋਕ ਇਹਨਾਂ ਨਾਲ ਇਕੱਠੇ ਹੋ ਜਾਂਦੇ, ਫਿਰ ਸੇਵਾ ਰੁਕ ਜਾਂਦੀ ਆ। ਪਰ ਸੇਵਾ ਕੰਟੀਨਿਊ ਚੱਲ ਰਹੀ। ਮੈਂ ਕੱਲ੍ਹ ਵੇਖ ਕੇ ਆਇਆ, ਬੜਾ ਬੰਦੇ ਤੇਜ਼ੀ ਨਾਲ ਕੰਮ ਚੱਲ ਰਿਹਾ ਹੈ, ਕਿਉਂਕਿ ਜਿਹੜੇ ਬੰਨ੍ਹ ਆ ਨਾ, ਉਹ ਜਦੋਂ ਇੱਕੋ ਦਮ ਪਾਣੀ ਵੱਜਦਾ ਨਾ, ਉਹ ਥੱਲੇ ਜ਼ਮੀਨ ਧੱਸੀ ਜਾ ਰਹੀ, ਥੱਲਿਓਂ ਪਾਣੀ, ਮਤਲਬ ਜਿਹੜੀ ਮਿੱਟੀ ਥੱਲਿਓਂ ਨਾਲ ਲਿਜਾਈ, ਕਿਉਂਕਿ ਸੜਕ ਬਣੀ ਹੈ। ਤੁਸੀਂ ਵੇਖੋਗੇ ਨਾ ਆਪਣੇ ਘੜੂਮ ਵਾਲੀ ਸਾਈਡ, ਸਭਰਾ ਜਿਹੜਾ ਬੰਡਾਲੇ ਵਾਲੇ ਪੁਲ, ਨਵੇਂ ਪੁਲ ਨੂੰ ਤੇ ਜਿਹੜਾ ਪੁਰਾਣੇ ਪੁਲ ਨੂੰ ਸੜਕ ਬਣੀ ਆ, ਹੈੱਡ ਦੇ ਨਾਲ ਨਾਲ ਸੜਕ ਬਣੀ, ਇੱਧਰਲੀ ਸਾਈਡ ਪੈਲੀਆਂ, ਪਰਲੀ ਸਾਈਡ ਸਾਰਾ ਦਰਿਆ ਹੈ।
ਤੇ ਨਾਲ ਬੂਟੀ ਬੜੀ ਆ ਰਹੀ ਪਿੱਛੋਂ, ਬੂਟੀ ਮੇਰੇ ਹਿਸਾਬ ਨਾਲ ਇਹ ਦੂਜੇ ਡੰਗਰ ਰੁੜ੍ਹ ਕੇ ਆ ਰਹੇ ਨੇ, ਮੱਝਾਂ ਬੜੀਆਂ ਆ ਰਹੀਆਂ ਬਈ, ਮੱਝਾਂ ਗਾਵਾਂ ਬਹੁਤ ਜ਼ਿਆਦੀਆਂ, ਤੁਸੀਂ ਵੇਖਦੇ ਹੋਣੇ ਆ ਵੀਡੀਓ ਸ਼ਾਰਟ। ਮੱਝਾਂ ਗਾਵਾਂ ਹੁਣ ਵੇਖੋ, ਕਈਆਂ ਦੀ ਦਰਿਆਵਾਂ ਲਾਗੇ ਕੋਠੀਆਂ ਵਾ, ਅਸੀਂ ਕੋਠੀ ਲਾਗੇ ਗਏ, ਉਹਨਾਂ ਦੇ ਬੜਾ ਪਾਣੀ ਹੈਗਾ, ਉਹਨਾਂ ਆਪਣੇ ਡੰਗਰ ਵੱਛੇ ਉਹਨਾਂ ਤਾਂਹ ਚਾੜ੍ਹੇ, ਤਾਂਹ ਬਣਿਆ ਉਹਨਾਂ ਸ਼ੈੱਡ ਜਿਹੇ ਤਾਂਹ ਚੜ੍ਹਾਏ ਨੇ। ਉਹ ਆਂਹਦੇ ਆ ਸਾਨੂੰ ਬੜੀ ਮੁਸ਼ਕਲ ਆ ਰਹੀ ਹੈ ਪੈਲੀਆਂ, ਪਰ 10-11 ਜਾਂ 12 ਲੱਖ ਨੂੰ ਕਿੱਲਾ ਪੈਲੀ ਹੈਗੀ ਉੱਥੇ। ਪਰ ਇਹ ਹੈ ਵੀ ਜਦੋਂ ਆਫਤ ਆ ਗਈ ਉਦੋਂ ਫਿਰ ਜਿੱਦਾਂ ਠੇਕੇ ਠੂਕੇ ਜਿਹੜੀਆਂ ਪੈਲੀਆਂ ਪੂਲੀਆਂ ਲੈਂਦੇ ਨਾ ਦਰਿਆ 'ਚ, ਫਿਰ ਉਹ ਮੁਸ਼ਕਲ, ਉਹ ਖਰਾਬ ਹੋ ਜਾਂਦੀਆਂ ਵਾ। ਪਰ ਪੈਲੀ ਉੱਧਰ ਹੈਗੀ ਸਸਤੀ, ਸਾਨੂੰ ਵੀ ਆਂਹਦੇ ਵੀ ਪੈਲੀ ਲੈ ਲਓ ਦਰਿਆਈ ਇਲਾਕੇ ਵਾਲੀ ਸਾਈਡ, 10-12 ਲੱਖ ਨੂੰ, 9 ਲੱਖ ਨੂੰ ਕਿੱਲਾ ਮਿਲ ਜਾਂਦਾ। ਪਰ ਜਦੋਂ ਮੀਂਹ, ਆਫਤ, ਹੜ੍ਹਾਂ ਆਉਂਦੀਆਂ, ਫਿਰ ਸਮਝ ਲਓ ਵੀ 0%, ਜ਼ੀਰੋ ਕੰਮ ਹੋ ਜਾਂਦਾ, ਨਾ ਟਰੈਕਟਰ ਜਾਵੇ, ਨਾ ਟਰਾਲੀ ਜਾਵੇ, ਤੇ ਬੜੀ ਮੁਸ਼ਕਲ ਆ। ਸਭਰਾ ਵਾਲਿਆਂ ਨੂੰ ਤੇ ਜ਼ਿਆਦਾ ਹੀ ਆ ਰਹੀ ਨਾ ਵੀ ਜੋ ਸਭਰਾ, ਜੋਤੀ ਸ਼ਾਹ, ਆਪਣੇ ਪੱਟੀਓਂ, ਸੰਗਵਾਂ ਤੋਂ ਕਿੰਨੇ ਮੁੰਡੇ ਸੇਵਾ ਕਰਨ ਜੋਰ ਆ, ਘਰਿਆਲੇ ਤੋਂ, ਵਲਟੋਹੇ ਤੋਂ, ਕਿਉਂਕਿ ਜਿਨ੍ਹਾਂ ਨੂੰ ਸ਼ੌਂਕ ਆ ਨਾ, ਜਿਨ੍ਹਾਂ ਨੂੰ ਇੰਟਰਸਟ ਆ ਸੇਵਾ, ਸਮਝ ਲਓ ਵੀ ਗੁਰੂ ਘਰ ਤੋਂ ਵੱਡੀ ਸੇਵਾ ਉੱਥੇ ਆ। ਇੱਕ ਇੱਕ ਤੋੜਾ ਵੀ ਚੁੱਕ ਲਿਆ ਨਾ, ਤੇ ਉਹ ਲੇਖੇ ਪੈ ਜਾਣਾ, ਕੋਈ ਕੰਮ ਆਪਣੇ ਚੰਗੇ ਹੋਣ ਲੱਗ ਪੈਣੇ ਆ। ਇਸ ਕਰਕੇ ਮਿੱਟੀ ਟਰਾਲੀਆਂ ਐ ਆ ਰਹੀਆਂ ਪਿੱਛੋਂ ਵੀ ਜਿੱਦਾਂ ਮਤਲਬ ਕੀੜੀ ਤੇ ਕੀੜੀ ਨਹੀਂ ਚੜ੍ਹਦੀ, ਇੱਦਾਂ ਟਰਾਲੀਆਂ ਆ ਰਹੀਆਂ ਵੀ ਮਿੰਟੋ ਮਿੰਟੀ ਤੋੜੇ, ਮਿੰਟੋ ਮਿੰਟੀ, ਕਿਉਂਕਿ ਤੋੜੇ ਪਿੱਛੋਂ ਬੜੇ ਆ ਰਹੇ ਨੇ। ਕਈ ਮੰਤਰੀ, ਮੈਂ ਮੰਨਦਾ ਸਰਕਾਰਾਂ ਵੀ ਮਦਦ ਕਰ ਰਹੀਆਂ ਨੇ ਬਹੁਤ ਵੱਡੀ, ਹਰੀਕੇ ਬੰਨ੍ਹ ਤੇ ਸਰਕਾਰਾਂ ਵੀ ਮਦਦ ਕਰ ਰਹੀਆਂ, ਵੱਡੇ ਪੱਧਰ ਤੇ ਮਦਦ ਹੋ ਰਹੀ ਆ। ਕਿਉਂਕਿ ਉਹਨਾਂ ਵੀ ਫੋਨ ਲਾਉਂਦੇ ਆ ਵੀ ਕੋਈ ਦਿੱਕਤ, ਕੋਈ ਡੀਜ਼ਲ ਪੈਟਰੋਲ ਦੀ, ਕੋਈ ਖਾਣ ਪੀਣ ਦੀ ਕਮੀ, ਕਿਉਂਕਿ ਉੱਥੇ ਪਹਿਲਾਂ ਹੀ ਬੜਾ ਕੁਝ ਆ, ਬਾਬੇ ਸੰਪਰਦਾਵਾਂ, ਬਾਬੇ ਬਿਧੀ ਚੰਦੀਏ, ਸਰਹਾਲੀ ਸਾਹਿਬ ਵਾਲੇ, ਬਹੁਤ ਹੀ ਪਹਿਲਾਂ ਹੀ ਲੰਗਰ ਪਾਣੀ ਫੁੱਲ ਚੱਲ ਰਿਹਾ। ਮੇਰੇ ਹਿਸਾਬ ਨਾਲ 8-9 ਦਿਨ ਤਾਂ ਹੋ ਹੀ ਗਏ ਆ ਅੱਜ ਦਾ ਦਿਨ ਪਾ ਕੇ। ਕੰਮ ਬਹੁਤ ਤੇਜ਼ੀ ਨਾਲ ਚੱਲ ਰਿਹਾ, ਕਿਉਂਕਿ ਆਪਣੇ ਜਿਹੜੇ ਪਿੰਡਾਂ ਵਾਲੇ, ਸ਼ਹਿਰਾਂ ਵਾਲੇ, ਸ਼ਹਿਰਾਂ ਵਾਲੇ ਵੀਰਾਂ ਨੂੰ ਵੀ ਬੇਨਤੀ ਆ ਵੀ ਉੱਥੇ ਵੱਧ ਤੋਂ ਵੱਧ ਪਹੁੰਚੇ, ਜਿਹੜੇ ਯੂਥ ਮੁੰਡੇ ਆਪਣੇ, ਉਹ ਵੱਧ ਤੋਂ ਵੱਧ ਪਹੁੰਚਣ, ਕਿਉਂਕਿ ਪਿੰਡਾਂ ਵਾਲਿਆਂ ਨੂੰ ਤਾਂ ਪਹਿਲਾਂ ਹੀ, ਦੇਖੋ ਹੁਣ ਬਾਬੇ ਬੁੱਢੇ ਦਾ ਮੇਲਾ ਆ ਰਿਹਾ, ਪਹੂਵਿੰਡ ਦਾ ਮੇਲਾ, ਲੰਗਰ ਵੱਲੋਂ ਆਪਣੀ ਪਹਿਲ ਮਾਝੇ 'ਚ। ਤੇ ਜੇ ਕੋਈ ਹਜੇ ਬੰਨ੍ਹ 2023 'ਚ ਬੰਨ੍ਹ ਟੁੱਟਾ, ਤੁਹਾਨੂੰ ਪਤਾ ਘੜੋਮਾ ਉਹ ਹਰੀਕੇ ਜਿਹੜਾ ਨਵਾਂ ਹੈੱਡ ਤੋਂ ਉੱਥੋਂ ਬੰਨ੍ਹ ਟੁੱਟਾ ਹੈ। ਉਦੋਂ ਬਾਬਾ ਹਾਕਮ, ਬਾਬਾ ਸੁੱਖਾ ਸਿੰਘ ਸਰਹਾਲੀ ਸਾਹਿਬ ਨੇ ਵੀ ਤਨੋਂ ਮਨੋਂ ਆਪ ਸੇਵਾ ਕੀਤੀ, ਆਪ ਕਹੀਆਂ ਚਲਾਈਆਂ, ਆਪ ਬੋਰੇ ਭਰੇ, ਆਪ ਮਿੱਟੀ ਭਰੀ। 2023 ਤੋਂ ਬਾਅਦ ਹੁਣ 2025, 2 ਸਾਲਾਂ ਬਾਅਦ ਫੇਰ ਇਹ ਪਿੱਛੋਂ ਬੰਨ੍ਹ ਟੁੱਟੇ ਨੇ, ਕਿਉਂਕਿ ਬਿਆਸ ਵਾਲੇ ਜਿਹੜਾ ਸੁਲਤਾਨਪੁਰ ਵੇਖ ਲਓ, ਸੁਲਤਾਨਪੁਰ, ਚੋਹਲਾ ਸਾਹਿਬ, ਕੋਟ ਬੁੱਢਾ, ਉੱਧਰਲੀ ਸਾਈਡ ਵੇਖ ਲਓ, ਸੁਲਤਾਨਪੁਰ ਵਾਲੀ ਸਾਈਡ ਵੀ ਬੰਨ੍ਹ ਟੁੱਟੇ ਨੇ, ਕਪੂਰਥਲਾ ਵਾਲੇ ਵੀ ਟੁੱਟੇ ਨੇ, ਫਿਰੋਜ਼ਪੁਰ ਵੀ ਟੁੱਟੇ ਨੇ, ਕਿੰਨੇ ਥਾਵਾਂ ਤੇ ਬੰਨ੍ਹ ਟੁੱਟ ਗਏ ਆ। ਹੁਣ ਸੀਤੋ ਝੁੱਗੀਆਂ ਰਾਤ ਉਹ ਟੁੱਟੇ ਬੰਨ੍ਹ, ਤੇ ਉਹ ਫਿਰ ਸੀਤੋ ਝੁੱਗੀਆਂ ਹੋ ਗਏ, ਕੋਟ ਬੁੱਢਾ, ਬੰਡਾਲੇ ਪਰਾਂ ਨੂੰ, ਮਤਲਬ ਇਹਦੇ ਮਾਝੇ 'ਚ ਜ਼ਿਆਦਾ ਮਤਲਬ ਟੁੱਟੇ ਬੰਨ੍ਹ। ਉੱਧਰ ਕਪੂਰਥਲਾ ਹੋ ਗਿਆ, ਗੋਇੰਦਵਾਲ ਵਾਲੀ ਸਾਈਡ ਟੁੱਟੇ ਨੇ, ਉੱਧਰ ਰਾਣਾ ਗੁਰਜੀਤ, ਉੱਧਰ ਦਾ MLA, ਉਹ ਆਪ ਭੱਜਾ ਫਿਰਦਾ ਵੀ ਮੈਂ ਸਹਾਇਤਾ ਦੇਵਾਂ। ਸਾਡੇ ਨਾਲ ਬਾਪੂ ਜੀ ਬਾਹਮਣੀ ਵਾਲੇ ਤੋਂ, ਇਹ ਵੀ ਦੱਸਣਗੇ ਵੀ ਕਿੰਨਾ ਕੁ ਹੜ੍ਹਾਂ ਦੀ ਸਮੱਸਿਆ ਆ ਰਹੀ। ਬਾਬਾ ਜੀ ਦੱਸੋ, ਕਿੰਨਾ ਕੁ ਪਾਣੀ ਆ ਗਿਆ ਮਾਝੇ?
ਪਾਣੀ ਤਾਂ ਬਹੁਤ ਆ ਰਿਹਾ ਸਰ।
ਅੱਛਾ ਜੀ।
ਪਾਣੀ ਤਾਂ ਬਹੁਤ ਆ ਰਿਹਾ ਸਰ।
ਪਾਣੀ ਬਹੁਤ ਆ ਰਿਹਾ ਸੀ।
ਤੇ ਤੁਸੀਂ ਵੀ ਗਏ ਸਭਰਾ ਬੰਨ੍ਹ ਤੇ ਸੇਵਾ ਸੁਵਾ ਕਿੱਦਾਂ?
ਨਹੀਂ, ਅਸੀਂ ਨਹੀਂ ਗਏ।
ਅੱਛਾ, ਤੁਸੀਂ ਨਹੀਂ ਗਏ ਤੇ ਪਤਾ ਨਹੀਂ ਲੱਗਾ?
ਨਹੀਂ, ਪਤਾ ਨਹੀਂ ਲੱਗਾ, ਅਸੀਂ ਨਹੀਂ ਗਏ।
ਪਤਾ ਲੱਗਾ। ਇਹ ਬਾਪੂ ਜੀ ਆਪਣੇ ਬਾਹਮਣੀ ਵਾਲੇ ਤੋਂ ਬਹੁਤ ਵਧੀਆ ਚਲੀ, ਕਈ ਵਾਰੀ ਗੁਰਦੁਆਰੇ ਸੇਵਾ ਕਰਦੇ ਨੇ, ਕਈ ਵਾਰੀ ਬੰਨਾਂ ਤੇ ਚੱਲ ਜਾਂਦੇ ਨੇ, ਬੜੇ ਵਧੀਆ। ਤੇ ਅੱਜ ਬਾਪੂ ਜੀ ਕਿੱਥੋਂ ਆਏ ਹੋ?
ਬਾਹਮਣੀ।
ਬਾਹਮਣੀ।
ਹਾਂਜੀ।
ਘਰੇ ਚੱਲੇ ਜੋ?
ਹਾਂ, ਘਰੇ ਚੱਲੇ ਹਾਂ।
ਅੱਛਾ ਜੀ। ਇਹੋ ਜਿਹੇ ਬਾਪੂ ਉੱਥੇ ਉਹਨਾਂ ਆਪਣੇ ਪੋਤਰੇ ਦੋਹਤਰੇ ਉੱਥੇ ਬੇਬੇ ਲਾ ਲਓ ਹਿਸਾਬ ਬੀਬੀਆਂ 70-70, 100-100 ਸਾਲ ਦੀਆਂ ਬੀਬੀਆਂ ਚੁੱਕ ਰਹੀਆਂ ਨੇ ਬੋਰੇ। ਵੇਖੋ, ਜਿੱਦਾਂ ਕਿਸਾਨਾਂ ਉੱਥੇ ਸ਼ੰਭੂ ਬਾਰਡਰ ਦਿੱਲੀ ਗਏ ਸੀ ਨਾ ਬੀਬੀਆਂ, ਉੱਦਾਂ ਹੀ ਉੱਥੇ ਇਕੱਠੀਆਂ ਹੋ ਗਈਆਂ ਵਾ। ਉੱਥੇ ਫਿਰ ਮਤਲਬ 5-5, 10-10 ਮਿੰਟ ਦੀ ਰੈਸਟ ਹੁੰਦੀ ਆ ਤੇ ਚਾਹ ਪਾਣੀ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਤੁਹਾਨੂੰ ਪਤਾ ਵੀ ਗੱਡੀ 'ਚ ਤੇਲ ਪਵਾਇਆ ਹੋਵੇ, ਜਿੱਥੇ ਮਰਜ਼ੀ ਗੱਡੀ ਨੂੰ ਲਈ ਫਿਰੋ। ਇਸ ਕਰਕੇ ਵੀ ਪ੍ਰਸ਼ਾਦੇ ਤਨ ਦੀ ਵੀ ਉੱਥੇ ਸੇਵਾ ਤੇ ਮਨ ਦੀ ਵੀ ਸੇਵਾ। ਬੜੀ ਲੋਕੀ ਮੈਂ ਲਾਇਆ ਹਿਸਾਬ ਸਵੇਰ ਕੱਲ੍ਹ ਮੈਂ ਵੇਖ ਕੇ ਆਇਆ ਵੀ ਇੰਨੀ ਸੇਵਾ, ਕਿਉਂਕਿ ਜਿਹੜੇ ਪਿੰਡਾਂ ਵਾਲੇ ਤੁਹਾਨੂੰ ਪਤਾ ਉਹਨਾਂ ਨੂੰ ਬੋਰਾ ਮੇਰੇ ਹਿਸਾਬ ਨਾਲ 10-10, 15-15, 20-20 ਕਿਲੋ ਮਿੱਟੀ ਪਾ ਕੇ, ਕਿਉਂਕਿ ਉੱਥੇ ਇੱਕ ਤਾਂ ਜਾਲ ਦੇ ਵਿੱਚ ਜਿੱਦਾਂ ਮਤਲਬ ਜਾਲ ਜਿਹਾ ਨਹੀਂ ਬਣਾਉਂਦੇ ਆਪਾਂ ਕੋਠਿਆਂ 'ਤੇ ਜਾਲ ਲਾਉਂਦੇ ਆ, ਉਹਦੇ ਵਿੱਚ ਕੋਈ 100-100, 200-200 ਬੋਰੀ ਪਾ ਕੇ ਉਹਨੂੰ ਪਾਣੀ 'ਚ ਸੁੱਟਦੇ ਆ। ਉਹਦੇ ਨਾਲ ਫਿਰ ਬੰਨ੍ਹ ਪੂਰਾ ਐਂ ਸਖਤ ਹੋ ਜਾਂਦਾ, ਉਹਦੇ ਨਾਲ ਫਿਰ ਬੰਨ੍ਹ ਪਾਣੀ ਵੱਜਦਾ ਨਹੀਂ ਬਾਹਰ ਨੂੰ, ਉਹਦੇ ਨਾਲ ਬੰਨ੍ਹ ਪਾਣੀ ਰੋਕਿਆ ਜਾਂਦਾ। ਕਤੋਂ 200-250 ਬੋਰੀ ਪਾ ਕੇ ਫਿਰ ਉਹਨੂੰ ਪਾਣੀ 'ਚ ਸੁੱਟ ਦੇਣਾ। ਇੱਦਾਂ ਉੱਥੇ ਆਹ ਚੀਜ਼ ਚੱਲਣ ਦਿਆ, ਮਤਲਬ ਆ ਉਹਨਾਂ ਜੰਗਲੇ ਆ, ਮਤਲਬ ਜਿੱਦਾਂ ਆਪਾਂ ਲੈਂਟਰ ਨਹੀਂ ਪਾਉਂਦੇ ਉੱਤੇ ਜੰਗਲਾ ਬਣਾ ਕੇ ਉਹਦੇ ਵਿੱਚ ਬੋਰੀਆਂ ਪਾ ਪਾ ਕੇ ਫਿਰ ਪਾਣੀ 'ਚ ਸੁੱਟੀ ਦੇ ਧੱਕਾ ਆ, ਜੇਸੀਬੀਆਂ ਉੱਥੇ ਕਰੇਨਾਂ ਖਲੋਤੀਆਂ ਨੇ, ਐਂਬੂਲੈਂਸ ਖਲੋਤੀ, ਕੋਈ ਕਮੀ ਪੇਸ਼ੀ, ਕੋਈ ਰੱਬ ਨਾ ਕਰੇ ਕੋਈ ਢਿੱਲ ਮੱਠ, ਰਾਤ 12-12, 2-2 ਵਜੇ ਤੱਕ ਹਰੀਕੇ ਬੰਨ੍ਹ ਤੇ, ਸਭਰਾ ਬੰਨ੍ਹ ਤੇ ਮੈਂ ਕੱਲ੍ਹ ਵੇਖ ਕੇ ਆਇਆ। ਬਸ ਥੋੜ੍ਹਾ ਹੀ ਰਹਿ ਗਿਆ, ਰੱਬ ਨਾ ਕਰੇ। ਅੱਜ ਮੌਸਮ ਵਧੀਆ ਵਾ, ਪਰ ਇਹ ਆ ਵੀ ਬੱਦਲਵਾਈ ਹੋਈ ਆ ਤੇ ਜੇ ਇੱਕ ਦੋ ਦਿਨ ਹੋਰ ਮੀਂਹ ਪੈ ਗਿਆ ਫਿਰ ਜ਼ਿਆਦਾ ਮੁਸ਼ਕਲ ਆ ਸਕਦੀ ਆ। ਤੇ ਜਥੇਬੰਦੀਆਂ ਵੀ ਕਹਿੰਦੀਆਂ ਵੀ ਅਸੀਂ ਵੀ, ਉਹ ਵੀ ਤਨਦੇਹੀ ਨਾਲ ਉੱਥੇ ਲੰਗਰ ਪਾਣੀ ਦੀ ਸੇਵਾ ਕਰ ਰਹੇ ਨੇ ਜਥੇਬੰਦੀਆਂ, ਆਪਣੀ ਕਿਸਾਨ ਜਥੇਬੰਦੀਆਂ ਮਾਝਾ ਮਾਲਵਾ ਦੁਆਬਾ ਦੀਆਂ ਪਹੁੰਚਦੀਆਂ, ਕਿਉਂਕਿ ਜ਼ਿਆਦਾ ਮਾਝੇ ਨੂੰ ਜਦੋਂ ਵੀ ਪਾਣੀ ਮਿਲਿਆ, ਹੜ੍ਹਾਂ ਦਾ ਮਿਲਿਆ ਜਾਂ ਮੀਂਹ ਦਾ ਮਿਲਿਆ, ਦੂਜਾ ਪਾਣੀ ਨਹੀਂ ਆਪਾਂ ਨੂੰ ਮਿਲਦਾ, ਉਹ ਸਰਕਾਰਾਂ ਲੈ ਜਾਂਦੀਆਂ। ਰਾਜਸਥਾਨ ਲੈ ਗਿਆ, ਹਰਿਆਣਾ ਲੈ ਗਿਆ, ਪੰਚਕੂਲਾ ਲੈ ਗਿਆ, ਕੋਈ ਯੂਪੀ, ਕੋਈ ਦਿੱਲੀ ਆਂਹਦਾ ਸਾਡਾ ਅਧਿਕਾਰ ਆ, ਜਿਹਨੂੰ SYL ਨਹਿਰ ਕਹਿੰਦੇ ਆਪਾਂ, ਉਹ ਨਿਕਲਦੀ ਪੰਜਾਬ, ਕਿਉਂਕਿ ਜਿਹੜੀ ਹੁਣ ਵੇਖੋ ਪੰਜਾਬ ਜਿਹੜੀ ਨਹਿਰ ਨਿਕਲਦੀ, ਪਹਿਲਾਂ ਪੰਜਾਬ ਦਾ ਅਧਿਕਾਰ ਪਾਣੀ ਦਾ, ਫੇਰ ਗਾਂਹ ਵਾ। ਇਸ ਕਰਕੇ ਆਪਾਂ ਨੂੰ ਜਦੋਂ ਵੀ ਪਾਣੀ ਮਿਲਿਆ, ਹੜ੍ਹਾਂ ਦਾ, ਮੀਂਹ ਦਾ ਪਾਣੀ ਮਿਲਿਆ, ਵਰਖਾ ਦਾ ਪਾਣੀ ਮਿਲਿਆ, ਬਹੁਤ ਵੱਡੀ ਸਮੱਸਿਆ ਆ ਰਹੀ ਸੀ। ਹੁਣ ਵੇਖੋ ਸਰਕਾਰਾਂ ਵੀ ਬਾਂਹ ਫੜ ਰਹੀਆਂ, ਉਹਨਾਂ ਨੂੰ ਪਤਾ 2027 ਆ ਗਿਆ ਵਾ, ਜੇ ਅਸੀਂ ਕਿਸਾਨਾਂ ਦੀ ਮਦਦ ਨਾ ਕੀਤੀ ਸਾਨੂੰ ਵੋਟ ਕਿੱਥੋਂ ਮਿਲੂਗੀ? ਕਿਉਂਕਿ ਹੁਣ ਉਹ ਪ੍ਰੈਸ਼ਰ ਪਾ ਰਹੀਆਂ ਨੇ। ਪਰ ਉਹ ਬਾਬੇ ਦੀ ਕਿਰਪਾ ਨਾਲ ਸੰਪਰਦਾਈਆਂ ਆਪਣੇ ਦਲ ਬਿਧੀ ਚੰਦ ਬਾਬਾ ਅਵਤਾਰ ਸਿੰਘ ਜੀ ਉੱਥੇ ਆਪ ਆਏ ਨੇ। ਹੁਣ ਬਾਬੇ ਹਾਕਮ ਸਿੰਘ, ਕੱਲ੍ਹ ਬਾਬਾ ਹਾਕਮ ਸਿੰਘ ਜੀ ਆਪ ਵੇਖ ਕੇ ਗਏ ਨੇ, ਉਹ ਕਹਿੰਦੇ ਵੀ ਕੋਈ ਨਾ ਕੋਈ ਨਾ ਤਨਦੇਹੀ ਨਾਲ ਕਰੋ ਸੇਵਾ, ਬਾਬਾ ਕਿਰਪਾ ਕਰੂਗਾ। ਬਹੁਤ ਵੱਡੀ ਸੇਵਾ ਚੱਲ ਰਹੀ ਹੈ ਫਿਰੋਜ਼ਪੁਰ ਵਾਲੀ ਸਾਈਡ, ਇਹਨਾਂ ਨਵਾਂ ਪੁਲ, ਪੁਰਾਣਾ ਪੁਲ। ਹੁਣ ਵੇਖੋ ਜਿਹੜੀਆਂ ਉੱਥੇ ਪੁਰਾਣੇ ਪੁਲ ਤੇ ਜਿਹੜੇ ਪਰਲੀ ਸਾਈਡਾਂ ਦੋ ਜਿਹੜੀਆਂ ਵੱਡੀਆਂ ਨਹਿਰਾਂ, ਉਹ ਪਾਣੀ ਉਛਲ ਬੜਾ ਰਿਹਾ ਵਾ। ਪਾਣੀ ਕਰਕੇ ਫਿਰ ਲੋਕੀ ਵੇਖਣ ਜਾਂਦੇ, ਉਹ ਫਿਰ ਪੁਲਿਸ ਵਾਲੇ ਕਹਿੰਦੇ ਪਿੱਛੇ ਹੋ ਜਾਓ। ਕਈ ਆਂਦੇ ਵੀ ਕਈ ਵੇਖਣ ਜਾਂਦੇ ਪਾਣੀ ਨੂੰ ਤੇ ਕਈ ਸੇਵਾ ਲਈ ਜਾਂਦੇ ਨੇ, ਬੀਬੀਆਂ ਭੈਣਾਂ ਆਪਣੀਆਂ, ਬਜ਼ੁਰਗ ਹੋ ਗਏ, ਭਰਾ ਭੈਣ ਹੋ ਗਏ, ਸੇਵਾ ਲਈ ਜਾਂਦੇ। ਇਹ ਵੱਡੀ ਸੇਵਾ ਵੇ। ਹੁਣ ਉੱਥੇ ਜਦੋਂ ਅਸੀਂ ਕੱਲ੍ਹ ਪ੍ਰਸ਼ਾਦਾ ਪਾਣੀ ਛਕ ਕੇ ਅਸੀਂ ਸੇਵਾ ਕਰਨ ਲੱਗ ਪਏ ਤੇ ਉਹ ਸਾਡਾ ਮਨ ਵੀ ਕੀਤਾ, ਫਿਰ ਅਸੀਂ ਤੂੜੇ ਤੂੜੇ ਫਿਰ ਸਾਡਾ ਮਨ ਵੀ ਕੀਤਾ, ਕਿਉਂਕਿ ਵੇਖ ਵੇਖ ਕੇ ਬੰਦੇ ਅਕਲ ਵੇਖ ਵੇਖ ਕੇ ਹੁੰਦੀ।
ਬਣਾ ਲਾ ਵੀਡੀਓ ਤੇ ਜ਼ਰੂਰ ਪਾਣੀ ਇਹ ਕੀ ਕਹਿੰਦਾ ਰਾਣਾ ਇਹ
ਇਸ ਕਰਕੇ ਛੋਟੇ ਬੱਚੇ ਉੱਥੇ ਮਤਲਬ ਬੋਰੇ ਲਿਆਉਣ, ਬੜਾ ਮਨ ਨੂੰ ਚੰਗਾ ਲੱਗਦਾ, ਬੜਾ ਦਿਲ ਨੂੰ ਚੰਗਾ ਲੱਗਾ ਵੀ ਸਭਰਾ ਬੰਨ੍ਹ ਟੁੱਟਣ 'ਤੇ ਕਿੰਨਾ ਖਤਰਾ, ਪੱਟੀ ਵਾਲਿਆਂ ਨੂੰ ਵੀ ਖਤਰਾ, ਕਿਉਂਕਿ ਪੱਟੀ 10-15 ਕਿਲੋਮੀਟਰ 'ਤੇ ਪੱਟੀ ਪੈਂਦੀ ਹੈ, ਕਿਉਂਕਿ ਪੱਟੀ ਨੀਵੀਂ ਆ।
ਕਹਿੰਦੇ ਆ ਆ ਕਹਿੰਦਾ ਰਾਣਾ ਇਹ
ਹੁਣ ਤੁਸੀਂ ਸਭਰਾ ਪਿੰਡ ਵੇਖ ਸਕਦੇ, ਜਿਹੜਾ ਵੱਡਾ ਸਭਰਾ, ਉਹ ਉੱਚਾ ਕਿੰਨਾ ਪਿੰਡ, ਕਿਉਂਕਿ ਠਾਹ ਨੂੰ ਪਾਣੀ ਨੇ ਜ਼ਿਆਦਾ ਉਚਾਈ ਨੂੰ ਘੱਟ ਜਾਂਦਾ। ਇਸ ਕਰਕੇ ਟਰੈਕਟਰ ਟਰਾਲੀਆਂ ਦਾ ਤਾਂ ਕੋਈ ਕਮੀ ਪੇਸ਼ੀ ਨਹੀਂ, ਕਿਉਂਕਿ ਹੁਣ ਸੀਜ਼ਨ ਆ ਗਿਆ ਅੱਸੂ 'ਚ ਸਾਰੀ ਵਾਢੀ ਕਰਨੀ ਝੋਨੇ ਦੀ, ਅਤੇ ਹੁਣ ਟਰੈਕਟਰ ਟਰਾਲੀਆਂ ਵਿਹਲੀਆਂ, ਕਿਉਂਕਿ ਉੱਧਰ ਠਾਲ ਇਲਾਕਾ, ਉੱਧਰੋਂ ਮਿੱਟੀ ਲਿਆ ਲਾ ਕੇ ਕਰੇਨਾਂ ਨਾਲ ਟਿੱਪਰਾਂ ਨਾਲ ਲਿਆ ਲਾ ਕੇ ਮਿੱਟੀ ਸੁੱਟ ਦਿੰਦੇ। ਉਹ ਫਿਰ ਬੋਰਿਆਂ 'ਚ ਮਿੱਟੀ ਪਾ ਪਾ ਕੇ ਅਤੇ ਪਾਣੀ ਸੁੱਟਦੇ, 200-250 ਬੋਰਾ ਜਦੋਂ ਇਕੱਠਾ ਸੁੱਟਦੇ ਨਾ ਜੰਗਲੇ ਜਿਹੇ 'ਚ ਪਾ ਕੇ, ਉਹ ਫਿਰ ਪਾਣੀ ਨੂੰ ਰੋਕ ਦਿੰਦਾ। ਅਤੇ ਲੰਗਰ ਪਾਣੀ ਦੀ ਫੁੱਲ ਸੇਵਾ, ਇਹ ਨਾ ਚਿੰਤਾ ਕਰੋ ਵੀ ਪ੍ਰਸ਼ਾਦਾ ਪਾਣੀ A to Z ਵਰਤ ਰਿਹਾ। ਦਿਨ ਰਾਤ ਸੇਵਾ ਲਈ ਲੋਕੀ 12-12, 2-2 ਵਜੇ ਤੱਕ ਲੱਗੇ ਰਹਿੰਦੇ ਜੈਕਟਾਂ ਪਾ ਕੇ। ਅੱਗੇ ਜਿਹੜੇ ਬੰਦੇ ਅੱਗੇ ਖੋਣੇ ਆ, ਆਪਣੇ ਬਾਬਾ ਜੀ ਨਾਲ ਹੁੰਦੇ ਨੇ, ਕਿਉਂਕਿ ਜਦੋਂ ਮਹਾਂਪੁਰਸ਼ਾਂ ਦਾ ਹੱਥ ਹੋਏ ਫਿਰ ਤੱਤੀ ਵਾ ਨਹੀਂ ਲੱਗ ਸਕਦੀ। ਇਸ ਕਰਕੇ ਮੈਂ ਤਾਂ ਵੇਖ ਕੇ ਆਇਆ, ਮੈਂ ਤਾਂ ਰਾਣੇ ਵੀਰ ਨੂੰ, ਕੈਮਰਾਮੈਨ ਨੂੰ ਕਹਿੰਦਾ ਵੀ ਆਪਾਂ ਚੱਲੀਏ ਉੱਥੇ ਲਾਈਵ ਵੇਖ ਕੇ ਆਈਏ। ਕਿਧਰੇ ਲੱਸੀਆਂ, ਪਕੌੜੇ, ਚਾਹ, ਸਬਜ਼ੀਆਂ, ਦਾਲ ਵਰਤ ਰਹੀ, ਉੱਟੂ ਠੰਡੇ ਵਰਤ ਰਹੇ ਨੇ, ਹੈ ਨਾ, ਬੜਾ ਕੁਝ ਵਰਤ ਰਿਹਾ ਵੀ ਮੁਸ਼ਕਲ ਨਾ ਆਵੇ ਸੰਗਤ ਨੂੰ ਵੀ ਰਹਿਣ ਲਈ। ਉੱਥੇ ਤਰਪਾਲਾਂ ਲੱਗੀਆਂ ਨੇ, ਹੈ ਨਾ, ਟੈਂਟ ਲੱਗ ਗਏ ਨੇ, ਬਹੁਤ ਵੱਡੀਆਂ ਸੇਵਾ ਚੱਲ ਰਹੀਆਂ। ਸੁਰ ਸਿੰਘ, ਬਾਬਾ ਅਵਤਾਰ ਸਿੰਘ, ਬਾਬਾ ਹਾਕਮ ਸਿੰਘ ਸਰਹਾਲੀ ਸਾਹਿਬ ਵਾਲੇ, ਬਾਬਾ ਸੁੱਖਾ ਸਿੰਘ ਜੀ, ਉਹ ਇਸ ਟਾਈਮ ਮੇਰੇ ਹਿਸਾਬ ਨਾਲ ਕੈਨੇਡਾ ਅਮਰੀਕਾ ਦੀ ਧਰਤੀ 'ਤੇ ਗਏ ਨੇ, ਉੱਧਰ ਕਰਨ ਦੇ ਨੇ, ਪ੍ਰਚਾਰ ਕਰਨ ਦੇ ਨੇ ਸਿੱਖੀ ਦਾ ਬਾਹਰਲੀ ਕੰਟਰੀ। ਪਰ ਬਾਬਾ ਹਾਕਮ ਸਿੰਘ ਡੇਲੀ ਆਉਂਦੇ ਨੇ, ਵੇਖ ਕੇ ਜਾਂਦੇ ਨੇ ਵੀ ਕੋਈ ਸਮੱਸਿਆ ਸੰਗਤ ਨੂੰ ਜਾਂ ਕੋਈ ਵੀ ਸਮੱਸਿਆ ਆਉਂਦੀ ਤਾਂ ਉਹਦਾ ਉੱਥੇ ਮਸਲੇ ਦਾ ਹੱਲ ਕਰਦੇ ਨੇ। ਬੜਾ ਵਧੀਆ ਲੱਗਦਾ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਮਾਝੇ ਦੇ ਤੁਹਾਨੂੰ ਪਤਾ ਖੂਨ ਗਰਮ, ਮਾਝੇ ਦੇ ਜਰਨੈਲ ਹੋਏ, ਮਾਝੇ ਨੂੰ ਹੀ ਹੜ੍ਹਾਂ ਦੀਆਂ ਸਮੱਸਿਆ, ਮੀਂਹ ਦਾ ਸਮੱਸਿਆ, ਬੰਨਾਂ ਸਭਰਾ ਬੰਨ੍ਹ ਦੀ ਸਮੱਸਿਆ, ਪਿਛਲੇ ਦੀ ਹਰੀਕੇ ਘੜੁੰਮ ਬੰਨ੍ਹ ਟੁੱਟਾ, ਅਤੇ ਪਹਿਲੀਆਂ ਦੇ ਵਿੱਚ ਸਰਕਾਰਾਂ ਨੇ ਆਖਿਆ ਤੁਹਾਨੂੰ ਕਿਸ਼ਤੀਆਂ ਦੇਵਾਂਗੇ, ਤੁਹਾਨੂੰ ਆਹ ਦੇਵਾਂਗੇ, ਪਹਿਲਾਂ ਨੋਟੀਫਿਕੇਸ਼ਨ ਜਾਰੀ ਹੋਊਗਾ, ਆਹ ਕਰਾਂਗੇ। ਪਰ ਜਿੱਥੇ 2% ਵਾਲੇ ਖੜ੍ਹ ਜਾਂਦੇ, ਸਿੱਖ ਵਾਲੇ ਖੜ੍ਹ ਜਾਂਦੇ, ਫਿਰ ਜਾਂਦਾ ਹੀ ਉਹਨਾਂ ਵੇਖੋ ਹੈ ਨਾ, ਟਰੈਕਟਰ ਟਰਾਲੀਆਂ ਪਤਾ ਨਹੀਂ ਕਿੱਧਰੋਂ ਤੁਰੀਆਂ ਆਉਂਦੀਆਂ, ਜੋ ਕਿਰਪਾ ਬਾਬੇ ਨਾਨਕ ਦੀ ਜ਼ਿਆਦਾ ਹੋ ਜਾਵੇ ਪਤਾ ਨਹੀਂ ਲੱਗਦਾ। ਫਿਰ ਦਿਨੋਂ ਦਿਨ ਉੱਥੇ ਵੱਧ ਤੋਂ ਵੱਧ ਲੋਕ ਪਹੁੰਚ ਰਹੇ ਨੇ। ਛੋਟੇ ਛੋਟੇ ਬੱਚੇ ਯਾਰ, ਮੈਨੂੰ ਬੜਾ ਸੋਹਣਾ ਲੱਗਦਾ, ਛੋਟੇ ਛੋਟੇ ਬੱਚੇ ਵੇਖੋ ਚੁੱਕ ਰਹੇ ਨੇ, ਹੈ ਨਾ, ਮਤਲਬ ਬੋਰੇ ਚੁੱਕ ਰਹੇ ਨੇ, ਹੈ ਨਾ, ਟਰਾਲੀਆਂ ਲਾਹ ਰਹੇ ਨੇ। ਛੋਟੇ ਛੋਟੇ ਬੱਚੇ ਆਪ ਟਰੈਕਟਰ ਚਲਾ ਰਹੇ ਨੇ ਉੱਥੇ। ਟਰਾਲੀਆਂ ਪਿੱਛੋਂ ਜਿਹੜੀਆਂ ਹੁਣ ਤਾਂ ਚਲੋ ਦੂਜੀਆਂ ਆ ਗਈਆਂ ਸਟੈਂਡ ਵਾਲੀਆਂ ਟਰਾਲੀਆਂ, ਮਿੰਟੋ ਮਿੰਟੀ 2 ਮਿੰਟਾਂ 'ਚ ਟਰਾਲੀ ਵਿਹਲੀ ਹੋ ਗਈ, ਅਤੇ ਨਾ ਉਹਨਾਂ ਨੂੰ ਪੈਟਰੋਲ ਡੀਜ਼ਲ ਦੀ ਕਮੀ ਨਾ ਘਰੇ ਉਹਨਾਂ ਨੂੰ। ਹੁਣ ਵੇਖੋ ਡੰਗਰ ਵੱਛੇ ਦਾ ਕੀ ਕਸੂਰ, ਮੱਝਾਂ ਦਾ ਕੀ ਕਸੂਰ ਹੈ ਨਾ, ਉਹਨਾਂ ਦਾ ਚਾਰਾ ਖਰਾਬ ਹੋ ਰਿਹਾ। ਜਾਂ ਸਰਕਾਰਾਂ ਨੂੰ ਚਾਹੀਦਾ ਵੀ ਚਲੋ ਬਾਕੀ ਕੰਮ ਤਾਂ ਸੰਪਰਦਾਵਾਂ ਸਾਡੇ ਸਾਡੇ ਬਾਬੇ ਉਦਾਸੀਨ ਕਰ ਰਹੇ ਨੇ, ਪਰ ਉਹਨਾਂ ਨੂੰ ਬੇਨਤੀ ਆ ਵੀ ਚਲੋ ਚਾਰਾ, ਡੰਗਰਾਂ ਦਾ ਚਾਰਾ, ਕੋਈ ਮਤਲਬ ਮੱਝਾਂ ਗਾਵਾਂ ਦਾ ਚਾਰਾ ਹੀ, ਉਹੋ ਹੀ ਚਾਰਾ ਦੇਈ ਜਾਣ। ਸਰਕਾਰ ਨੂੰ ਇਹੋ ਬੇਨਤੀ, ਜਿਹੜਾ ਮੱਝਾਂ ਦਾ ਚਾਰ ਪਾਉਂਦੇ ਹੈ ਨਾ ਤੇ ਪੱਠਿਆਂ ਦਾ ਚਾਰ ਪਾਉਂਦੇ, ਉਹੀ ਦੇਈ ਜਾਣ। ਮਤਲਬ ਜਦ ਮੱਝਾਂ ਮੁੱਝਾਂ ਤੇ ਗਾਵਾਂ ਗੂਵਾਂ ਦੇ, ਕਿਉਂਕਿ ਉਹਨਾਂ ਦਾ ਜੇ ਆਪਾਂ ਤੂੜੀ ਤਾੜੀ ਥੋੜ੍ਹੀ ਬਹੁਤੀ ਰਲਾ ਕੇ ਉਹਨਾਂ ਨੂੰ ਆਪਾਂ ਦੇਈ ਜਾਂਦੇ ਹਾਂ, ਤੇ ਫਿਰ ਦੁੱਧ ਉਹਨਾਂ ਦਾ ਚੋਣਾ ਥੋੜ੍ਹੀ ਮੁਸ਼ਕਲ ਆਉਂਦੀ ਆ। ਇਸ ਕਰਕੇ ਡੰਗਰਾਂ ਦਾ ਚਾਰਾ ਹੀ ਦੇਈ ਜਾਵੇ ਸਰਕਾਰ, ਹੋਰ ਨਹੀਂ ਕੁਛ। ਤੇ ਬਾਕੀ ਤੇ ਸਾਡੇ ਵੀਰ ਲੱਗੇ ਹੀ ਆ ਉੱਥੇ ਪੇਂਡੂ। ਬਈ ਯਾਰ, ਮੈਂ ਪਿੰਡਾਂ ਦੀ ਖਾਸ ਕਰਕੇ ਬੇਨਤੀ ਕਰਦਾ ਵੀ ਪਿੰਡਾਂ ਵਾਲੇ ਵੀਰ ਦਿਨੋਂ ਦਿਨ ਲਗਾਤਾਰ 24 ਘੰਟੇ ਉੱਥੇ ਲੱਗੇ ਨੇ। ਪਿੰਡਾਂ ਵਾਲੇ ਵੀਰ, ਤੁਹਾਨੂੰ ਪਤਾ ਉਹਨਾਂ ਦੇ ਜਿਹੜਾ ਉਹਨਾਂ ਨੂੰ ਪਤਾ ਵੀ ਫਸਲਾਂ ਤੋਂ ਅਸੀਂ ਮਤਲਬ ਚਲੋ ਮੰਨ ਲਓ ਕੋਈ ਵਿਆਹ ਸ਼ਾਦੀ ਕਰਨਾ, ਕੋਈ ਜਾਂ ਪ੍ਰੋਗਰਾਮ ਘਰੇ ਕਰਨਾ, ਕੋਈ ਵੀ ਕਰਨਾ, ਉਹਨਾਂ ਨੂੰ ਪਤਾ ਵੀ ਫਸਲਾਂ ਤੋਂ ਆੜ੍ਹਤੀ ਤੋਂ ਪੈਸੇ ਅਸੀਂ ਫੜ ਕੇ ਤੇ ਅਸੀਂ ਕੰਮ ਕਰਨਾ। ਉਹਨਾਂ ਨੂੰ ਜ਼ਿਆਦਾ ਫਿਕਰ ਹੈ। ਸ਼ਹਿਰਾਂ ਨੂੰ ਇਹ ਹੁੰਦਾ ਨਾ ਵੀ ਚੱਲ ਰੋਟੀ ਆ ਜਾਂਦੀ ਸ਼ਹਿਰਾਂ ਨੂੰ ਤੇ ਮਤਲਬ ਆਪਣਾ ਆਟਾ ਲੈ ਲਿਆ, ਕਣਕ ਲੈ ਲਈ ਹੈ ਨਾ, ਦੁਕਾਨ ਤੋਂ ਲੈ ਲਈ ਜਾਂ ਚੱਕੀ ਤੋਂ ਲੈ ਲਈ, ਕਿਉਂਕਿ ਸਾਰਾ ਕੁਝ ਪਿੰਡਾਂ ਤੋਂ ਵਿਕਾਸ ਆਉਂਦਾ ਵਾ। ਪਿੰਡਾਂ ਤੋਂ ਹੀ ਸਾਰਾ ਆਟਾ ਆਉਂਦਾ, ਸਬਜ਼ੀਆਂ ਆਉਂਦੀਆਂ, ਸਾਰਾ ਕੁਝ ਪਿੰਡਾਂ ਤੋਂ ਆਉਂਦਾ। ਤੇ ਮੈਂ ਆਹੁੰਦਾ ਵੀ ਇਹ ਸ਼ਹਿਰਾਂ ਵਾਲਿਆਂ ਨੂੰ ਵੀ ਉਹਨਾਂ ਦੇ ਨਾਲ ਰਹਿ ਕੇ ਇਕਜੁੱਟ ਹੋ ਕੇ, ਸ਼ਹਿਰਾਂ ਦੇ ਬੇਨਤੀ ਹੈ ਵੀ ਮੁੰਡੇ ਜਾਣ, ਆਪਣੇ ਯੰਗ ਯੂਥ ਮੁੰਡੇ ਜਾਣ ਉੱਥੇ ਨਾਲ ਮਦਦ ਕਰਨ ਜਾ ਰਹੇ ਨੇ। ਕੱਲ੍ਹ ਵਕੀਲ ਪੱਟੀ ਸ਼ਹਿਰ ਦੇ ਗਏ ਨੇ, ਕਿੰਨੇ ਜਾ ਰਹੇ ਨੇ ਮੁੰਡੇ, ਵੱਧ ਤੋਂ ਵੱਧ ਇਕੱਠ ਹੋ ਰਿਹਾ, ਨਿੱਕੇ ਨਿੱਕੇ ਮੁੰਡੇ ਜਾ ਰਹੇ ਨੇ ਜਿਹੜੇ ਮਤਲਬ। ਤੇ ਥੋੜ੍ਹਾ ਜਿਹਾ ਡੰਗਰਾਂ, ਥੋੜ੍ਹਾ ਜਿਹਾ ਗਾਵਾਂ ਦਾ ਥੋੜ੍ਹਾ ਜਿਹਾ ਵੀ ਚਾਰਾ ਸਰਕਾਰ ਦੇਵੇ। ਇਹ ਮੈਂ ਇਹ ਰਿਕੁਐਸਟ ਕਰਦਾ ਸਰਕਾਰਾਂ ਨੂੰ, ਮੰਤਰੀ ਸਾਹਿਬ ਨੂੰ, ਸਾਰੇ MP MLA ਨੂੰ ਬੇਨਤੀ ਹੈ ਵੀ ਡੰਗਰਾਂ ਬਾਰੇ ਸੋਚਣ ਜਿਹੜੇ ਉਹਨਾਂ ਨੂੰ ਭੁੱਖੇ ਰਹਿਣ, ਕਿਉਂਕਿ ਰੋਟੀ ਸਾਰਿਆਂ ਨੇ ਖਾਣੀ ਹੈ। ਰੋਟੀ ਦਾ ਬੰਦਾ ਭੱਜਾ ਫਿਰਦਾ। ਹੁਣ ਲੋਕੀ ਵੇਖੋ ਬਾਹਰਲੇ ਮੁਲਕ ਜਾਂਦੇ, ਰੋਟੀ ਨੂੰ ਭੱਜੇ ਫਿਰਦੇ ਸਾਰੇ, ਦੋ ਟਾਈਮ ਰੋਟੀ ਖਾਣੀ ਹੁੰਦੀ, ਕਿਉਂਕਿ ਫਸਲਾਂ ਦੇ ਕਈ ਤੇ ਪਾਣੀ ਆ ਗਿਆ, ਕਈ ਅਜੇ ਆਉਣ ਡਿਆ ਵਾ, ਕਈਆਂ ਦੀ ਤੇ ਝੋਨਾ ਸਾਰਾ ਡੁੱਬ ਗਿਆ A to Z। ਬੜੀ ਮੁਸ਼ਕਲ ਹੋ ਰਹੀ ਹੈ। ਇਸ ਕਰਕੇ ਸਾਡੀ ਬੇਨਤੀ ਹੈ ਵੀ ਸਭਰਾ ਬੰਨ੍ਹ ਮਤਲਬ ਟੁੱਟਣ ਦੀ ਪੂਰੀ 100 ਚੋਂ 70-80% ਪੂਰੀ ਹੈਗੀ ਆ ਵੀ ਟੁੱਟ ਸਕਦਾ। ਇਸ ਕਰਕੇ ਬੇਨਤੀ ਹੈ ਵੀ ਸ਼ਹਿਰਾਂ 'ਚੋਂ, ਪਿੰਡਾਂ 'ਚੋਂ ਬੀਬੀਆਂ ਵੱਧ ਤੋਂ ਵੱਧ ਜਾਣ, ਛੋਟੇ ਬੱਚੇ ਵੱਧ ਤੋਂ ਵੱਧ ਜਾਣ, ਛੋਟੇ ਭੈਣ ਭਰਾ ਜਾਣ। ਸਾਡੇ ਬਜ਼ੁਰਗ ਬਹੁਤ ਵਧੀਆ, ਬੇਬੇ ਸਾਡੀਆਂ 100-100 ਸਾਲ, 70-70 ਸਾਲਾਂ ਦੀਆਂ ਪਹੁੰਚ ਰਹੀਆਂ ਨੇ। ਤੇ ਸ਼ਹਿਰਾਂ ਵਾਲਿਆਂ ਨੂੰ ਖਾਸ ਬੇਨਤੀ, ਜਿਹੜੇ ਯੰਗ ਮੁੰਡੇ, ਨਿਊ ਜਨਰੇਸ਼ਨ ਜਿਹੜੀ ਯੂਥ ਮੁੰਡੇ, ਉਹ ਵੀ ਜਾਣ, ਸਾਡੇ ਪਿੰਡਾਂ ਵਾਲਿਆਂ ਵੀਰਾਂ ਦਾ ਸਾਥ ਦੇਣ, ਕਿਉਂਕਿ ਜਥੇਬੰਦੀਆਂ ਸਾਥ ਦੇ ਰਹੀਆਂ ਨੇ, ਕਿੰਨੇ ਸਾਰੇ ਸਾਥ ਦੇ ਰਹੇ ਨੇ, ਸੰਪਰਦਾਵਾਂ ਸਾਥ ਦੇ ਰਹੀਆਂ, ਬਾਬੇ ਆ ਰਹੇ ਨੇ ਉੱਥੋਂ ਹੈ ਨਾ, ਬਾਬਾ ਜਗਤਾਰ ਤਰਨ ਤਾਰਨ ਸਾਹਿਬ ਵਾਲੇ ਹੈ ਨਾ, ਸਰਹਾਲੀ ਸਾਹਿਬ ਵਾਲੇ, ਬਾਬਾ ਸੁੱਖਾ ਸਿੰਘ, ਸਾਰੇ ਆ ਰਹੇ ਨੇ, ਬਿਧੀ ਚੰਦੀਆਂ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਵਾ ਮਾਝੇ 'ਚ, ਕਿਉਂਕਿ ਹੁਣ ਸੀਜ਼ਨ ਆ ਰਿਹਾ ਵਾ, ਲੋਕਾਂ ਦੀ 5-5, 10-10, 12-12 ਕਿੱਲੇ ਦਰਿਆ ਦੇ ਲਾਗੇ ਪੈਲੀ ਆ, ਕਿਉਂਕਿ ਉੱਧਰੋਂ ਜਿਹੜੇ 1, 2, 3, 4, 5 ਕਿੱਲੇ, ਨਾਲ ਨਾਲ ਤਾਂ ਲੋਕਾਂ ਦੇ 5-5, 6-6 ਕਿੱਲੇ ਝੋਨੇ ਕਣਕ ਦੇ। ਇਸ ਕਰਕੇ ਸਾਰਿਆਂ ਨੂੰ ਬੇਨਤੀ ਹੈ ਵੀ ਸ਼ਹਿਰਾਂ 'ਚ ਵੀ ਪਾਣੀ ਆ ਸਕਦਾ, ਬੇਨਤੀ ਹੈ ਵੀ ਵੱਧ ਤੋਂ ਵੱਧ ਉੱਥੇ ਪਹੁੰਚੋ, ਬੀਬੀਆਂ, ਬੱਚੇ, ਭੈਣ ਭਰਾ, ਬਜ਼ੁਰਗ ਤੇ ਉੱਥੇ ਵਾਧੂ ਜਾ ਰਹੇ। ਸਾਡੀ ਇਹੋ ਬੇਨਤੀ ਵੀ ਸਭਰਾ ਬੰਨ੍ਹ ਟੁੱਟਣ ਤੋਂ ਬਚੇ। ਅਰਦਾਸ ਬੇਨਤੀ ਕਰਦੇ ਹਾਂ ਵੀ ਮੀਂਹ ਨਾ ਪਵੇ ਤੇ ਮਸਲਾ ਜਲਦੀ ਤੋਂ ਜਲਦੀ। ਸਰਕਾਰਾਂ ਨੂੰ ਵੀ ਬੇਨਤੀ ਹੈ ਵੀ ਹੱਥ ਫੜੋ ਜਾ ਕੇ, ਚਾਰਾ ਚੂਰਾ ਜੋ ਵੀ ਮਦਦ ਕਰੋ, ਜਾ ਕੇ ਪਹੁੰਚੋ। ਤੇ ਕੋਈ ਗਲਤੀ ਮਾਫ ਕਰਿਓ ਜੇ ਵੱਧ ਘੱਟ ਬੋਲੇ। ਤੇ ਸਤਿ ਸ਼੍ਰੀ ਅਕਾਲ।